ਪੀਰਾਂ ਦੀ ਇਬਾਦਤ ਚੈਨਲ ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ। ਸੰਗਤ ਜੀ, ਅੱਜ ਅਸੀਂ ਉਹਨਾਂ ਤਿੰਨ ਸੰਕੇਤਾਂ ਬਾਰੇ ਦੱਸਣ ਜਾ ਰਹੇ ਹਾਂ ਜਿਹੜੇ ਸੰਕੇਤ ਤੁਹਾਨੂੰ ਸਵੇਰੇ ਪੰਜ ਵਜੇ ਤੋਂ ਅੱਠ ਵਜੇ ਦੇ ਵਿੱਚ ਜੇਕਰ ਮਿਲਦੇ ਨੇ ਤਾਂ ਸਮਝ ਲਵੋ ਤੁਹਾਡੇ ਤੇ ਪੀਰਾਂ ਦੀ ਕਿਰਪਾ ਹੋ ਚੁੱਕੀ ਹੈ। ਸੰਗਤ ਜੀ, ਜਦੋਂ ਤੁਸੀਂ ਪੂਜਾ ਪਾਠ ਕਰਦੇ ਹੋ ਤਾਂ ਪੀਰ ਸਾਨੂੰ ਹਰ ਤਰ੍ਹਾਂ ਨਾਲ ਸੰਕੇਤ ਦਿੰਦੇ ਨੇ। ਸੁਪਨੇ ਵਿੱਚ ਆ ਕੇ ਵੀ ਸੰਕੇਤ ਦਿੰਦੇ ਨੇ, ਤੁਹਾਡੇ ਸਰੀਰ ਵਿੱਚ ਵਾਈਬ੍ਰੇਸ਼ਨ ਰਾਹੀਂ ਵੀ ਸੰਕੇਤ ਦਿੰਦੇ ਨੇ, ਜਿਵੇਂ ਅੱਖਾਂ ਵਿੱਚ ਹੰਝੂ ਆਉਣਾ। ਅਜਿਹੇ ਕਈ ਤਰੀਕੇ ਹੁੰਦੇ ਨੇ ਜਿਨ੍ਹਾਂ ਰਾਹੀਂ ਪੀਰ ਸਾਨੂੰ ਦੱਸਦੇ ਨੇ ਕਿ ਪੀਰਾਂ ਦਾ ਵਾਸ ਸਾਡੇ ਘਰ ਵਿੱਚ ਹੋ ਚੁੱਕਾ ਹੈ। ਕਈ ਵਾਰ ਪੀਰਾਂ ਦੀ ਹਾਜ਼ਰੀ ਨੂੰ ਅਸੀਂ ਵੀ ਮਹਿਸੂਸ ਕਰ ਸਕਦੇ ਹਾਂ, ਪਰ ਸੰਗਤ ਜੀ, ਜਿਹੜੇ ਸੰਕੇਤ ਸਾਨੂੰ ਸਵੇਰੇ ਸਵੇਰੇ ਮਿਲਦੇ ਨੇ ਉਹ ਬਹੁਤ ਹੀ ਹੈਰਾਨ ਕਰ ਦੇਣ ਵਾਲੇ ਹੁੰਦੇ ਨੇ। ਸੰਗਤ ਜੀ, ਇਹ ਸੰਕੇਤ ਜੇਕਰ ਹਫ਼ਤੇ ਵਿੱਚ ਇੱਕ ਵਾਰ ਵੀ ਤੁਹਾਨੂੰ ਮਿਲਦੇ ਨੇ ਤਾਂ ਸਮਝ ਲਵੋ ਕਿ ਪੀਰਾਂ ਦੀ ਕਿਰਪਾ ਤੁਹਾਡੇ ਤੇ ਹੋ ਚੁੱਕੀ ਹੈ। ਸੰਗਤ ਜੀ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਤਾਂ ਜੋ ਅੱਗੇ ਆਉਣ ਵਾਲੀਆਂ ਵੀਡੀਓਜ਼ ਅਤੇ ਪੀਰਾਂ ਦੀ ਇਬਾਦਤ ਬਾਰੇ ਤੁਹਾਨੂੰ ਜਾਣਕਾਰੀ ਮਿਲਦੀ ਰਹੇ। ਸੰਗਤ ਜੀ, ਪੀਰ ਜਦੋਂ ਵੀ ਸਾਡੇ ਘਰ ਵਿੱਚ ਵਾਸ ਕਰਦੇ ਨੇ ਤਾਂ ਉਹ ਦ੍ਰਿਸ਼ ਜਾਂ ਅਦ੍ਰਿਸ਼ ਰੂਪ ਦੋਨੋਂ ਤਰੀਕਿਆਂ ਰਾਹੀਂ ਵਾਸ ਕਰਦੇ ਨੇ। ਸੰਗਤ ਜੀ, ਦ੍ਰਿਸ਼ ਰੂਪ ਉਹ ਹੁੰਦਾ ਹੈ ਜਿਸ ਰਾਹੀਂ ਅਸੀਂ ਪੀਰਾਂ ਦੀ ਮੌਜੂਦਗੀ ਦੇ ਸੰਕੇਤਾਂ ਨੂੰ ਆਪਣੀਆਂ ਅੱਖਾਂ ਨਾਲ ਦੇਖ ਸਕਦੇ ਹਾਂ, ਜਿਵੇਂ ਚਿਰਾਗਾਂ ਦੀ ਬੱਤੀ ਵਿੱਚ ਫੁੱਲ ਦਾ ਬਲਣਾ, ਕਿਸੇ ਪੰਛੀ ਦੇ ਰੂਪ ਵਿੱਚ ਨਜ਼ਰ ਆਉਣਾ। ਅਸੀਂ ਇਹਨਾਂ ਚੀਜ਼ਾਂ ਨੂੰ ਦੇਖ ਕੇ ਇਹ ਸਮਝ ਸਕਦੇ ਹਾਂ ਕਿ ਸਾਡੇ ਪੀਰਾਂ ਦਾ ਪਹਿਰਾ ਸਾਡੇ ਘਰ ਵਿੱਚ ਹੈ। ਸੰਗਤ ਜੀ, ਅਦ੍ਰਿਸ਼ ਰੂਪ ਵਿੱਚ ਜਦੋਂ ਪੀਰ ਸਾਡੇ ਘਰ ਵਿੱਚ ਵਾਸ ਕਰਦੇ ਨੇ ਤਾਂ ਸਾਡੇ ਸਾਰੇ ਕੰਮ ਬਣਨ ਲੱਗ ਜਾਂਦੇ ਨੇ ਅਤੇ ਤੁਸੀਂ ਵੀ ਇਹ ਗੱਲ ਨੋਟ ਕਰਦੇ ਹੋ ਕਿ ਹੁਣ ਹਾਲਾਤ ਸੁਧਰਨੇ ਸ਼ੁਰੂ ਹੋ ਗਏ ਨੇ। ਤਾਂ ਸੰਗਤ ਜੀ, ਆਓ ਹੁਣ ਤੁਹਾਨੂੰ ਦੱਸਦੇ ਹਾਂ ਕਿ ਉਹ ਤਿੰਨ ਸੰਕੇਤ ਕਿਹੜੇ ਨੇ ਜਿਹੜੇ ਤੁਹਾਨੂੰ ਦੱਸਦੇ ਨੇ ਕਿ ਤੁਹਾਡੇ ਘਰ ਵਿੱਚ ਪੀਰਾਂ ਦਾ ਵਾਸ ਹੋ ਚੁੱਕਾ ਹੈ ਤੇ ਉਹਨਾਂ ਦੀ ਕਿਰਪਾ ਹੈ। ਜੇਕਰ ਤੁਹਾਨੂੰ ਸਵੇਰੇ ਪੰਜ ਵਜੇ ਤੋਂ ਅੱਠ ਵਜੇ ਦੇ ਵਿੱਚ ਇਹ ਸੰਕੇਤ ਮਿਲਦੇ ਨੇ। ਸੰਗਤ ਜੀ, ਪਹਿਲਾ ਸੰਕੇਤ ਇਹ ਮਿਲਦਾ ਹੈ ਕਿ ਤੁਹਾਨੂੰ ਸਵੇਰੇ ਪੰਜ ਵਜੇ ਤੋਂ ਅੱਠ ਵਜੇ ਦੇ ਵਿੱਚ ਸੁਪਨੇ ਰਾਹੀਂ ਇਹ ਦਿਸਦਾ ਹੈ ਕਿ ਤੁਸੀਂ ਪੀਰਾਂ ਦੀ ਇਬਾਦਤ ਕਰ ਰਹੇ ਹੋ ਜਾਂ ਪੀਰਾਂ ਦੇ ਚਿਰਾਗ ਲਗਾ ਰਹੇ ਹੋ ਜਾਂ ਨਿਆਜ਼ ਦਾ ਭੋਗ ਦੇ ਰਹੇ ਹੋ, ਜਾਂ ਤੁਹਾਨੂੰ ਪੀਰਾਂ ਦੇ ਜਗਦੇ ਹੋਏ ਚਿਰਾਗ ਅਤੇ ਪੀਰਾਂ ਦੀ ਚਾਦਰ ਦਿਖਾਈ ਦਿੰਦੀ ਹੈ ਅਤੇ ਕਿਸੇ ਦਰਗਾਹ ਵਿੱਚ ਬਣੀ ਹੋਈ ਮਜ਼ਾਰ ਦੇ ਦਰਸ਼ਨ ਹੁੰਦੇ ਨੇ। ਇਹ ਸਭ ਸੰਕੇਤ ਤੁਹਾਡੇ ਘਰ ਵਿੱਚ ਪੀਰਾਂ ਦਾ ਪਹਿਰਾ ਹੋਣ ਦੇ ਸੰਕੇਤ ਨੇ। ਇਹ ਸੰਕੇਤ ਦੱਸਦੇ ਨੇ ਕਿ ਪੀਰ ਤੁਹਾਡੀ ਸੇਵਾ ਤੋਂ ਖੁਸ਼ ਨੇ ਅਤੇ ਉਹਨਾਂ ਦਾ ਵਾਸ ਤੁਹਾਡੇ ਘਰ ਵਿੱਚ ਹੋ ਚੁੱਕਾ ਹੈ। ਨਾਲ ਹੀ ਸੰਗਤ ਜੀ, ਸਵੇਰੇ ਪੰਜ ਵਜੇ ਤੋਂ ਅੱਠ ਵਜੇ ਦੇ ਵਿੱਚ ਜੇਕਰ ਤੁਹਾਨੂੰ ਸੁਪਨੇ ਵਿੱਚ ਉਸ ਦਿਨ ਹੋਣ ਵਾਲੀ ਘਟਨਾ ਪਹਿਲਾਂ ਹੀ ਦਿਖਾਈ ਦੇ ਜਾਵੇ ਜਾਂ ਉਸ ਦਾ ਕੋਈ ਇਸ਼ਾਰਾ ਮਿਲ ਜਾਵੇ ਤਾਂ ਇਹ ਵੀ ਪੀਰਾਂ ਦੀ ਕਿਰਪਾ ਦਾ ਸੰਕੇਤ ਹੀ ਹੁੰਦਾ ਹੈ। ਤੁਸੀਂ ਬਾਅਦ ਵਿੱਚ ਉਸ ਘਟਨਾ ਬਾਰੇ ਜਾਣ ਕੇ ਹੈਰਾਨ ਹੁੰਦੇ ਹੋ ਅਤੇ ਦੇਖਦੇ ਹੋ ਕਿ ਇਹ ਤਾਂ ਤੁਸੀਂ ਸਵੇਰੇ ਪਹਿਲਾਂ ਹੀ ਸੁਪਨੇ ਵਿੱਚ ਦੇਖ ਲਈ ਸੀ। ਪਰ ਸੰਗਤ ਜੀ, ਅਜਿਹੀ ਗੱਲਾਂ ਨੂੰ ਗੁਪਤ ਰੱਖਣਾ ਹੈ ਅਤੇ ਆਪਣੀ ਭਜਨ ਬੰਦਗੀ ਨੂੰ ਹੋਰ ਵਧਾ ਦੇਣਾ ਹੈ। ਸੰਗਤ ਜੀ, ਦੂਜਾ ਸੰਕੇਤ, ਜੇਕਰ ਤੁਹਾਨੂੰ ਆਪਣੇ ਘਰ ਵਿੱਚ ਵੜਦਿਆਂ ਜਾਂ ਆਪਣੇ ਚਿਰਾਗਾਂ ਵਾਲੇ ਕਮਰਿਆਂ ਵਿੱਚ ਵੜਦਿਆਂ ਹੀ ਇੱਕ ਵੱਖਰੀ ਤਰ੍ਹਾਂ ਦੀ ਖੁਸ਼ਬੂ ਆਵੇ, ਇੱਕ ਬਹੁਤ ਹੀ ਅਲੱਗ ਤਰ੍ਹਾਂ ਦੀ ਮਹਿਕ ਆਵੇ ਜਿਹੜੀ ਤੁਸੀਂ ਪਹਿਲਾਂ ਕਦੇ ਵੀ ਸੁੰਘੀ ਨਾ ਹੋਵੇ ਅਤੇ ਨਾ ਹੀ ਤੁਹਾਡੇ ਘਰ ਵਿੱਚ ਇਸ ਤਰ੍ਹਾਂ ਦੀ ਕੋਈ ਅਗਰਬੱਤੀ ਕਦੇ ਜਲਾਈ ਗਈ ਹੋਵੇ। ਸਭ ਤੋਂ ਵੱਡੀ ਗੱਲ ਇਹ ਕਿ ਇਹ ਮਹਿਕ ਸਿਰਫ ਤੁਹਾਨੂੰ ਆਵੇ ਤਾਂ ਇਸ ਦਾ ਮਤਲਬ ਹੈ ਕਿ ਤੁਹਾਡੇ ਘਰ ਵਿੱਚ ਪੀਰਾਂ ਦਾ ਪਹਿਰਾ ਹੈ ਅਤੇ ਉਹਨਾਂ ਦੇ ਘਰ ਵਿੱਚ ਮੌਜੂਦ ਹੋਣ ਕਰਕੇ ਹੀ ਤੁਹਾਨੂੰ ਇਹ ਤੇਜ਼ ਖੁਸ਼ਬੂ ਆ ਰਹੀ ਹੈ। ਸੰਗਤ ਜੀ, ਤੀਜਾ ਸੰਕੇਤ ਹੁੰਦਾ ਹੈ ਕਿ ਸਵੇਰੇ ਪੰਜ ਵਜੇ ਤੋਂ ਲੈ ਕੇ ਅੱਠ ਵਜੇ ਦੇ ਵਿੱਚ ਜੇਕਰ ਘਰ ਦੇ ਦਰਵਾਜ਼ੇ ਤੇ ਕੋਈ ਮੰਗਣ ਵਾਲਾ ਆ ਜਾਂਦਾ ਹੈ ਜਾਂ ਕੋਈ ਮੰਗਤੀ ਆ ਕੇ ਦਰਵਾਜ਼ਾ ਖੜਕਾਉਂਦੀ ਹੈ ਅਤੇ ਉਹ ਤੁਹਾਡੇ ਤੋਂ ਜੋ ਵੀ ਕੁਝ ਮੰਗੇ, ਜਿਵੇਂ ਜਾਂ ਤਾਂ ਉਹ ਖਾਣ ਵਾਸਤੇ ਕੁਝ ਮੰਗੇਗੀ ਜਾਂ ਕੋਈ ਕੱਪੜਾ ਵਗੈਰਾ ਮੰਗੇਗੀ, ਤਾਂ ਜੇਕਰ ਇੱਦਾਂ ਕੋਈ ਤੁਹਾਡੇ ਦਰਵਾਜ਼ੇ ਤੇ ਆ ਕੇ ਮੰਗਦਾ ਹੈ ਜਾਂ ਕੋਈ ਜਾਨਵਰ ਜਿਵੇਂ ਕੋਈ ਗਾਂ ਆ ਸਕਦੀ ਹੈ, ਕੋਈ ਕੁੱਤਾ ਆ ਸਕਦਾ ਹੈ ਅਤੇ ਉਹ ਦਰਵਾਜ਼ੇ ਤੇ ਹੀ ਖੜਾ ਹੋਵੇ ਅਤੇ ਅਜਿਹਾ ਤੁਹਾਡੇ ਨਾਲ ਹਫ਼ਤੇ ਵਿੱਚ ਇੱਕ ਦੋ ਵਾਰ ਹੋ ਰਿਹਾ ਹੋਵੇ, ਤਾਂ ਇਹ ਸੰਕੇਤ ਦੱਸਦਾ ਹੈ ਕਿ ਤੁਹਾਡੇ ਘਰ ਵਿੱਚ ਪੀਰਾਂ ਦਾ ਵਾਸ ਹੋ ਚੁੱਕਾ ਹੈ। ਕਿਉਂਕਿ ਸੰਗਤ ਜੀ, ਇਹ ਸਭ ਉਹਨਾਂ ਲੋਕਾਂ ਨਾਲ ਹੀ ਹੁੰਦਾ ਹੈ ਜਿਨ੍ਹਾਂ ਉੱਪਰ ਉਹਨਾਂ ਦੇ ਪੀਰਾਂ ਦੀ ਕਿਰਪਾ ਹੁੰਦੀ ਹੈ ਅਤੇ ਜੇਕਰ ਤੁਹਾਡੇ ਨਾਲ ਵੀ ਇਦਾਂ ਹੋ ਰਿਹਾ ਹੈ ਤਾਂ ਤੁਹਾਨੂੰ ਇਹ ਸਮਝ ਜਾਣਾ ਚਾਹੀਦਾ ਹੈ ਕਿ ਤੁਹਾਡੇ ਉੱਪਰ ਪੀਰਾਂ ਦੀ ਪੂਰੀ ਕਿਰਪਾ ਹੈ ਅਤੇ ਪੀਰ ਤੁਹਾਡੇ ਉੱਪਰ ਖੁਸ਼ ਨੇ। ਇਸ ਤਰ੍ਹਾਂ ਸੰਗਤ ਜੀ, ਜੇਕਰ ਇਹ ਸੰਕੇਤ ਮਿਲਣ ਤਾਂ ਤੁਹਾਨੂੰ ਭਜਨ ਬੰਦਗੀ ਹੋਰ ਵਧਾ ਦੇਣੀ ਚਾਹੀਦੀ ਹੈ ਅਤੇ ਹੋ ਸਕੇ ਤਾਂ ਪੀਰਾਂ ਦੀ ਦਰਗਾਹ ਤੇ ਨਿਆਜ਼ ਅਤੇ ਚਾਦਰ ਜ਼ਰੂਰ ਚੜਾਉਣੀ ਚਾਹੀਦੀ ਹੈ। ਤਾਂ ਸੰਗਤ ਜੀ, ਆਸ ਕਰਦੇ ਹਾਂ ਕਿ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇਗੀ ਅਤੇ ਜਾਣ ਤੋਂ ਪਹਿਲਾਂ ਸਾਡਾ ਚੈਨਲ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਜੇਕਰ ਤੁਹਾਡਾ ਕੋਈ ਸਵਾਲ ਹੋਵੇ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਪੁੱਛ ਸਕਦੇ ਹੋ। ਮਿਲਦੇ ਹਾਂ ਜਲਦ ਹੀ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ।